ਲਓ ਜੀ, ਵੇਖੋ ਸਵੇਰ ਮੌਸਮ, ਰਾਤ ਥੋੜ੍ਹੀਆਂ ਜਿਹੀਆਂ ਕਣੀਆਂ ਵੀ ਸੀਗੀਆਂ ਤੇ ਬੱਦਲਵਾਈ ਹੈਗੀ ਆ। ਤੇ ਕੀ ਹਾਲ ਚਾਲ ਆ ਦੋਸਤੋ? ਵਧੀਆ। ਤੇ ਆਪਾਂ ਕਰਨ ਲੱਗੇ ਆ vlog ਦੀ ਸਟਾਰਟਿੰਗ। ਤੇ ਮੈਂ ਬਾਹਰ ਨਿਕਲਿਆ ਸੀ, ਇੱਥੇ ਟੂਸਿਆਂ ਵਾਲਾ ਕਬੂਤਰ ਫਿਰਦਾ ਸੀ, ਗੁਲਾਬੀ ਤੇ ਗੁਲਾਬੀ ਤੇ ਕਾਲੇ ਟੂਸੇ ਵਾਲਾ। ਤੇ ਉਹ ਕੱਲ੍ਹ ਮੌਸਮ ਸੀਗਾ ਘਣਾ ਜਿਹਾ ਤੇ ਉਹਦੇ ਵਿੱਚ ਬਾਹਰੋਂ ਆਇਆ ਹੋਣਾ। ਤੇ ਮੈਂ ਕਿਹਾ ਵਲੌਗ ਦੀ ਸਟਾਰਟਿੰਗ ਕਰਦੇ ਆ, ਨਾਲੇ ਦੋਸਤਾਂ ਨੂੰ ਵਿਖਾਉਣੇ ਆ। ਤੇ ਉਹ ਇੱਥੇ ਫਿਰਦਾ ਫਿਰਦਾ ਮੈਨੂੰ ਲੱਗਦਾ ਉਹ ਪਿੰਡ ਤੇ ਉੱਠ ਗਿਆ। ਵਾਟਰ ਬਾਕਸ ਤੋਂ ਐਂ ਫਿਰਦਾ ਸੀ ਟੇਢਾ ਜਿਹਾ। ਲੋ ਬਾਈ ਮਿੱਤਰੋ, ਅੱਜ ਤਾਂ ਬਹੁਤ ਵੱਡਾ ਨੁਕਸਾਨ ਹੋ ਗਿਆ। ਤੇ ਆਪਣੀ ਜਿਹੜੀ ਹਰੀਆਂ ਬਗਲਾਂ ਵਾਲੀ ਕਬੂਤਰੀ ਸੀ ਬਾਈ, ਉਹ ਮਰ ਗਈ ਆ। ਹੁਣ ਪਤਾ ਨਹੀਂ ਕੀ ਗੱਲ ਹੋਈ, ਸਮਝੋ ਸੌਦਾ ਬਾਹਰ ਆ। ਹਰੀਆਂ ਬਗਲਾਂ ਸੀ ਦੋਵੇਂ ਤੇ ਇਹ ਵਿਚਾਰੀ ਅੱਜ ਮਰ ਗਈ ਆ। ਬੜਾ ਨੁਕਸਾਨਦਾਇਕ ਕੰਮ ਹੋਇਆ। ਲਓ ਬਾਈ ਜੀ, ਪੱਠਿਆਂ ਦਾ ਟਾਈਮ ਗਿਆ ਹੋ। ਤੇ ਅੱਜ ਆਪਾਂ ਕਬੂਤਰ ਕਬਾਤਰਾਂ ਤਾਂ ਕੁਛ ਵੀ ਨਹੀਂ ਹੋਇਆਗਾ, ਕਿਉਂਕਿ ਮੌਸਮ ਹੀ ਉਹ ਜਿਹਾ ਸੀ। ਹੁਣ ਆਪਾਂ ਲੱਗੇ ਹਾਂ ਪੱਠੇ ਪਾਉਣ। ਤੇ ਇੱਕ ਆਪਣੀ ਹਰੀਆਂ ਬਗਲਾਂ ਵਾਲੀ ਕਬੂਤਰੀ ਮਰ ਗਈ ਆ। ਤੇ ਦਾਣਾ ਪਾਣੀ ਆਪਾਂ ਜਾਨਵਰਾਂ ਨੂੰ ਦਿੱਤਾ ਪਾ। ਤੇ ਕਿਉਂਕਿ ਬਾਈ ਹੁਣ ਉਦੋਂ ਬਾਅਦ ਹੀ ਦਿਖਾਵਾਂਗੇ ਜਾਨਵਰ, ਜਿਹੜੇ ਬਾਈ ਕੋਲੋਂ ਬੱਚੇ ਆਏ ਉਹ ਵੀ ਬਾਅਦ ਚ ਦਿਖਾ ਦਿਆਂਗੇ। ਤੇ ਜੋਤ ਵਰਗੇ ਜਦੋਂ ਸਕੂਲੋਂ ਆ ਗਏ ਤੇ ਹੁਣ ਆਪਾਂ ਪਾਉਣ ਲੱਗੇ ਹਾਂ ਪੱਠੇ। ਆ ਬਾਹਰ ਦਾ ਮਾਹੌਲ ਆ, ਬੱਦਲਵਾਈ ਹੋਈ ਹੋਈ ਆ। ਤੇ ਚਲੋ ਬਾਈ ਜੀ, ਹੁਣ ਆਪਾਂ ਪਾ ਲਈਏ ਪੱਠੇ। ਪੱਠੇ ਪਾ ਕੇ ਮਿਲਦੇ ਆ ਤੁਹਾਨੂੰ, ਨਾਲੇ ਫਿਰ ਸਾਰੇ ਕਬੂਤਰ ਦਿਖਾਵਾਂਗੇ। ਲਓ ਬਾਈ ਜੀ, ਹੁਣ ਤੁਹਾਨੂੰ ਵਿਖਾ ਦਈਏ ਕਬੂਤਰ, ਦਾਣਾ ਪਾਣੀ ਦਿੱਤਾ ਪਾ। ਅੱਜ ਲਾਈਟ ਵੀ ਰਾਤ ਦੀ ਗਈ, ਬਾਰਾਂ ਵਜੇ ਆਈ ਆ। ਤੇ ਇਹਨਾਂ ਨੂੰ ਦਾਣਾ ਪਾਣੀ ਪਾਤਾ, ਸਾਰਿਆਂ ਨੂੰ ਹੀ ਪਾਤਾ ਤਕਰੀਬਨ ਉਹ ਤਾਂ, ਤੇ ਕਬੂਤਰੀਆਂ ਸਾਰੀਆਂ। ਤੇ ਆ ਜਿਹੜਾ ਖੁੱਡਾ ਖੋਲ੍ਹਣ ਲੱਗਿਆ, ਇਹਦੇ 'ਚ ਹੈਗੇ ਆ ਕਬੂਤਰ। ਤੇ ਇਹ ਵੀ ਦਾਣਾ ਪਾਣੀ ਖਾਈ ਬੈਠੇ ਵਾ, ਬਾਹਰ ਕੱਢ ਦਿਆਂਗੇ ਥੋੜ੍ਹੇ ਚਿਰ ਨੂੰ। ਜੇ ਥੋੜ੍ਹਾ ਜਿਹਾ ਬਸ ਆਹੀ ਚੱਕਰ ਬਣਿਆ ਵੀ ਜਿਹੜਾ ਸੁਬਾਹ ਰਾਤ ਨੂੰ ਪਾਣੀ ਬਾਹਰ ਕੱਢਿਆ ਹੁੰਦਾ, ਸੁਬਾਹ ਪਾਉਣੇ ਆ, ਉਹ ਲਾਈਟ ਬਾਰਾਂ ਵਜੇ ਆਈ, ਉਹ ਲੇਟ ਪਿਆ। ਇਹਦੇ ਵਿੱਚ ਰਲਵੇਂ ਮਿਲਵੇਂ ਆ, ਵਿੱਚੇ ਕਬੂਤਰੀਆਂ ਵਿੱਚੇ ਕਬੂਤਰ। ਇਹ ਅੱਡੋ ਅੱਡ ਕਰਨ ਵਾਲੇ ਆ, ਇਹ ਰਹਿੰਦੇ ਆ। ਤੇ ਹੁਣ ਜਿਵੇਂ ਤਿੰਨ ਬੱਚੇ ਆਏ ਆ, ਤਿੰਨ ਬੱਚੇ ਆਏ ਆ ਬਾਈ ਜੱਸੇ ਤੋਂ, ਦੋ ਬੱਚੇ ਜੱਸਕਿਆਂ ਤੋਂ ਆਏ ਆ, ਇਹ ਪੰਜ ਬੱਚੇ ਹੋ ਗਏ। ਤੇ ਪੰਜ ਬੱਚੇ ਇਹ, ਕੁਛ ਬੱਚੇ ਆ ਫਿਰਦੇ, ਇਹ 'ਚ ਦੋ ਹੀ ਆ ਜੋੜੀ, ਬਾਕੀ ਆ ਸਾਰੇ ਬੱਚੇ ਆ। ਇਹ ਸਾਰੇ ਕੁਛ ਗਿੱਝੇ ਆ, ਕੁਛ ਗਿਝਾਉਣ ਵਾਲੇ ਆ। ਤੇ ਲਓ ਬਾਈ ਜੀ, ਬਾਈ ਜੱਸੇ ਕੋਲੋਂ ਆਏ ਆ ਆਹ ਤਿੰਨ ਬੱਚੇ। ਤੇ ਇਹਨਾਂ ਦੇ ਵਿੱਚੋਂ ਇੱਕ ਤਾਂ ਰੋਕਣਾ ਹੀ, ਉਹ ਆਂਦਾ ਗਿਝਾਉਣਾ ਹੀ ਨਹੀਂਗਾ। ਤੇ ਹੁਣ ਆਪਾਂ ਇਹਨਾਂ ਦੇ ਨਾਲੇ ਲਾ ਦਈਏ ਰੰਗ, ਤੇ ਨਾਲ ਤੁਹਾਨੂੰ ਇੱਕ ਇੱਕ ਕਰਕੇ ਬੱਚਾ ਵਿਖਾ ਦਿੰਨੇ ਆ। ਤੇ ਸਟੈਂਡ ਰੱਖਤਾ ਆਪਾਂ ਆਹ ਵੀ। ਤੇ ਹੁਣ ਇਹਨਾਂ ਨੂੰ ਇਹਨਾਂ ਦੇ ਲਾ ਦਈਏ ਹੁਣ ਆਪਾਂ ਰੰਗ।
ਆ ਵੱਡਾ ਗੜਾ ਹੀ।
ਲਿਆ ਕਿਹੜਾ ਵੱਡਾ ਇਹਦਾ ਮਾੜਾ ਜਿਹਾ ਝੱਲ ਰਿਹਾ ਜੀ, ਇਹ ਵਿਖਾ ਦੇ ਇੱਥੇ ਜੀ ਕਰਕੇ ਚੱਲ ਉਰੇ ਕਰ। ਆ ਬਾਈ ਚਿੱਟੀਆਂ ਦਾ ਹੋਊਗਾ ਬੱਚਾ, ਆਹ ਬਾਈ ਕੋਲੋਂ ਆਇਆ। ਇਹ ਤਾਂ ਰੰਗ ਲੱਗਿਆ ਹੀ ਆ, ਇਹਦੀ ਝਾਲਰ ਆ, ਇਹਦੇ ਰੰਗ ਨਹੀਂ ਲਾਉਂਦੇ। ਆਹ ਵਿਖਾਈ ਕਿਹੜਾ ਵਿਖਾਈ
ਉਵੇਂ
ਇਹ ਆ ਬੱਚਾ ਰੋਕਣਾ ਆ ਬਾਈ ਜੀ, ਸ਼ਾਇਦ ਸ਼ਾਹ ਅੱਖਾਂ ਹੋਊਗਾ ਹਰੀਆਂ ਦਾ ਜਿਹਨੂੰ ਕਹਿ ਦਿੰਨੇ ਆਪਾਂ ਉਹ, ਤੇ ਜਾਂ ਇਹ ਅੱਖਾਂ ਬਦਲੂਗਾ ਜਾਂ ਫਿਰ ਵੇਖਾਂਗੇ ਕਿਵੇਂ ਕਿੰਨਾ ਕੁ ਬਦਲਦਾ। ਲੈ ਮੱਲਾ ਫੜ, ਇਹਦੀ ਆਪਾਂ ਕਰ ਦਈਏ। ਨਹੀਂ ਨਹੀਂ, ਢਿੱਡ ਤੇ ਲਾਵਾਂਗੇ, ਢਿੱਡ ਤੇ, ਢਿੱਡ ਤੇ।
ਹਾਂ
ਇਹਦਾ ਰੰਗ ਆਪਣਾ ਜਿਵੇਂ ਚੱਲਦਾ ਨਾ, ਰੰਗ ਆਪਾਂ ਬਾਈ ਗੁਲਾਬੀ ਤੇ ਜਾਂ ਹਰਾ, ਆਪਾਂ ਦੋ ਰੰਗ ਹੀ ਲਾਉਣੇ ਆ।
ਲੱਗ ਲਾ।
ਪਾਣੀ ਦੇ ਦੇ ਇਹਨਾਂ ਨੂੰ, ਬਾਅਦ ਚ ਦੇ ਦਿਆਂਗੇ, ਜਾਂ ਜਾਂ ਦੂਜਾ ਹੀ ਫੜ ਫੜ ਕੇ। ਮੇਰੇ ਹੱਥੋਂ ਲੱਗ ਗਿਆ ਰੰਗ।
ਜਾਂ ਛਤਰੀ ਵਧਾਉਣੀ।
ਹੁਣ ਥੋੜੋ ਕੱਢ ਕੱਢ ਬਾਹਰ ਪਰਾਂ ਫੜਾਈ ਮੈਨੂੰ। ਇਹ ਵੀ ਰੰਗ ਬਦਲ ਕੇ ਲਾਵਾਂਗੇ। ਲਓ ਬਾਈ ਜੀ, ਜਿਹੜਾ ਆ ਬੱਚਾ, ਇਹ ਬੱਚਾ ਬਾਈ ਕਹਿੰਦਾ ਨਹੀਂ ਗਜਾਉਣਾ, ਰੋਕਣਾ, ਕਹਿੰਦਾ ਤੂੰ ਗਵਾ ਲੇਗਾ। ਕਹਿੰਦੇ ਬਾਹਲੀ ਚੰਗੀ ਜੋੜੀ ਦਾ ਬਾਈ ਆਹ, ਇਹ ਰਖਾਲੇ ਵਾਲੇ ਕਬੂਤਰ ਦਾ, ਇਹ ਵੀ ਸ਼ਾਹ ਅੱਖਾਂ ਹੀ ਹੋਊਗਾ। ਇਹਦਾ ਕੰਡ ਕਰ ਦਿੰਦੇ ਆ, ਲੈ ਫੜੀ ਫਿਰ ਇਹਨਾਂ ਨੂੰ
ਆ ਖਾਈ ਹੋਊ।
ਲਿਆ ਕੰਡ ਕਰ ਇਹਦਾ।
ਘੰਟਾ ਤੋਂ
ਹਾਂ
ਘੰਟਾ ਤੋਂ।
ਟੌਰੀ ਵੀ ਕਰ ਦਿੰਦੇ ਪੈਨ, ਤੂੰ ਕਹਿਣਾ ਬਤਾਈ ਟੌਰੀ ਕਰ ਦਿੰਦੇ ਆ। ਲਾ ਦੇ ਤਾਂ ਵਿਖਾ ਦੇ। ਲਓ ਬਾਈ ਜੀ, ਇਹਦੀ ਕੰਡ ਟੌਰੀ ਕਰਤੀ ਆ। ਇਹ ਰੋਕਣਾ ਬਾਈਆਂ ਦਾ ਨਹੀਂ ਗਜਾਉਣਾ, ਬਹਾ ਦਿਆ ਕਰਾਂਗੇ ਨਾਲ। ਚੱਲ ਗਜਾਉ ਉਹ ਨਹੀਂ ਕਰਦੇ ਗਜਾਉਂਦੇ। ਚਲੋ ਠੀਕ ਆ ਬਾਈ ਜੀ। ਲਓ ਜੀ, ਲਓ ਬਾਈ ਮਿੱਤਰੋ, ਕੋਠੇ ਤੋਂ ਮਾਹੌਲ ਅੱਜ ਬੱਦਲਵਾਈ ਸੀਗੀ, ਸੋਹਣਾ ਮਾਹੌਲ ਆ। ਤੇ ਵਾਟਰ ਬਾਕਸ ਤੇ ਵੀ ਹੈ ਨਹੀਂ ਕੋਈ ਜਾਨਵਰ, ਆਪਣੇ ਗੰਢੇ ਵੀ ਚੱਲ ਪਏ ਆ। ਚਲੋ ਠੀਕ ਆ ਬਾਈ ਜੀ, ਹੁਣ ਕਰਨ ਲੱਗੇ ਆਪਾਂ ਵਲੌਗ ਦੀ ਸਮਾਪਤੀ ਤੇ ਮਿਲਦੇ ਆ ਤੁਹਾਨੂੰ ਅਗਲੇ ਵਲੌਗ 'ਚ। ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਭੁੱਲ ਚੁੱਕ ਦੀ ਖਿਮਾ ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।